Charanjit Singh Channi ਦੇ ਬੇਟੇ ਇਸ ਵੇਲੇ ਇੱਥੇ ਮੌਜੂਦ ਨੇ। ਅ, ਜੇਕਰ ਵੋਟਾਂ ਦੀ ਗੱਲ ਕਰੀਏ ਤਾਂ ਲੀਡਿੰਗ ਤੇ ਜਾ ਰਹੇ ਨੇ ਇਸ ਵੇਲੇ ਚਰਨਜੀਤ ਸਿੰਘ ਚੰਨੀ। ਅ, ਬੇਟੇ ਨਾਲ ਗੱਲਬਾਤ ਕਰਦੇ ਹਾਂ।
ਵੱਡੀ ਵੱਡੀ ਲੀਡ ਨਾਲ ਸਾਨੂੰ ਜਿੱਤ ਦਵਾਈ ਹੈ।
ਅ, ਕੀ ਕਹਿਣਾ ਚਾਹੋਗੇ, ਇਸ ਵੇਲੇ ਚਰਨਜੀਤ ਸਿੰਘ ਚੰਨੀ ਲੀਡ ਤੇ ਨੇ Jalandhar ਦੇ ਵਿੱਚ?
ਦੇਖੋ, ਬਹੁਤ ਬੜੀ ਜਿੱਤ ਦੇ ਵੱਲ ਵਧ ਰਹੇ ਹਾਂ ਅਸੀਂ। ਇੱਕ ਲੱਖ ਬੱਤੀ ਹਜ਼ਾਰ ਮੈਨੂੰ ਲਾਸਟ ਪਤਾ ਲੱਗਿਆ ਸੀ ਵੀ ਲੀਡ ਹੋ ਗਿਆ ਜੀ, ਚਲੋ ਚਾਲੀ ਹੋ ਗਿਆ ਤੇ ਅੱਗੇ ਅੱਗੇ ਇਹ ਹੋਰ ਵੱਧਦੀ ਜਾ ਰਹੀ ਹੈ। ਤਾਂ ਇਹ Jalandhar ਵਾਸੀਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਵੀ ਜਿਨ੍ਹਾਂ ਨੇ ਇੰਨਾ ਪਿਆਰ ਤੇ ਸਤਿਕਾਰ ਦਿੱਤਾ, ਜਿੱਦਾਂ ਕੰਪੇਨ ਦੇ ਵਿੱਚ
Charanjit Singh Channi, Charanjit Singh Channi
campaign ਦੇ ਵਿੱਚ ਉਹਨਾਂ ਨੇ ਚੰਨੀ ਚੰਨੀ
ਜੀ, ਤੁਸੀਂ ਅ, ਉਤਸ਼ਾਹ ਵੇਖ ਸਕਦੇ ਹੋ ਲੋਕਾਂ ਦਾ, ਕਿਸ ਤਰੀਕੇ ਦੇ ਨਾਲ ਇੱਥੇ ਅ, ਢੋਲਾ ਢੋਲ ਲੈ ਕੇ ਆਏ ਗਏ ਨੇ ਔਰ ਉਤਸ਼ਾਹ ਮਨਾਇਆ ਜਾ ਰਿਹਾ। ਚਰਨਜੀਤ ਸਿੰਘ ਚੰਨੀ ਇਸ ਵੇਲੇ ਅ, Jalandhar ਦੇ ਵਿੱਚ ਲੀਡ ਤੇ ਨੇ। ਤੁਸੀਂ ਮਾਹੌਲ ਇਸ ਵੇਲੇ ਵੇਖ ਸਕਦੇ ਹੋ ਕਿ ਅ, ਖੁਸ਼ੀ ਦੇ ਨਾਲ ਇੱਥੇ ਕਾਂਗਰਸ ਪਾਰਟੀ ਦੇ ਵੱਲੋਂ ਪਹੁੰਚ ਕੇ ਜਸ਼ਨ ਮਨਾਇਆ ਜਾ ਰਿਹਾ। ਉਹਨਾਂ ਦਾ ਪਰਿਵਾਰ ਇੱਥੇ ਸਾਰਾ ਪਹੁੰਚਿਆ ਹੈ। ਸੋ ਤੁਸੀਂ ਖੁਸ਼ੀ ਦੀ ਲਹਿਰ ਅ, ਇਸ ਵੇਲੇ ਕਾਂਗਰਸ ਪਾਰਟੀ ਦੇ ਵਿੱਚ ਵੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਅ, ਖੁਸ਼ੀ ਮਨਾਈ ਜਾ ਰਹੀ ਹੈ। ਤੁਸੀਂ ਵੇਖ ਸਕਦੇ ਹੋ ਮਾਹੌਲ ਪਿੱਛੇ ਕਿ ਕਿਸ ਤਰੀਕੇ ਦੇ ਨਾਲ ਪਰਿਵਾਰ ਦੇ ਵਿੱਚ ਇਸ ਵੇਲੇ ਖੁਸ਼ੀ ਦੀ ਲਹਿਰ ਹੈ ਔਰ ਇਸ ਵੇਲੇ ਸਾਰੇ ਆਪਣੀ ਖੁਸ਼ੀ ਜ਼ਾਹਿਰ ਕਰਦੇ ਹੋਏ ਨਜ਼ਰ ਆ ਰਹੇ ਨੇ।
ਮਿਹਨਤ ਤਾਂ ਹਰ ਕੈਂਡੀਡੇਟ ਕਰਦਾ, ਪਰ ਜਿਹੜੇ ਲੋਕ ਜਿਹੜੇ ਕੈਂਡੀਡੇਟ ਨੂੰ ਪਿਆਰ ਕਰਦੇ ਆ, ਉਹਦੇ ਨਾਲ ਜਿੱਤ ਹੁੰਦੀ ਹੈ।
ਆ ਸਾਡੀ ਫੋਟੋ ਖਿਚਾਈ।
ਚਲੋ, ਧੰਨਵਾਦ।
ਸੋ ਮਾਹੌਲ ਇਸ ਵੇਲੇ ਅ, ਤੁਸੀਂ ਸਾਰਾ ਮੇਰੇ ਪਿੱਛੇ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅ, ਕਾਂਗਰਸ ਪਾਰਟੀ ਦੇ ਜਿੰਨੇ ਵੀ ਸਮਰਥਕ ਨੇ ਇੱਥੇ ਪਿੱਛੇ ਪਹੁੰਚੇ ਹੋਏ ਨੇ ਔਰ ਅ, ਖੁਸ਼ੀ ਜ਼ਾਹਿਰ ਕਰ ਰਹੇ ਨੇ। ਔਰ ਅ, ਕਾਂਗਰਸ ਪਾਰਟੀ ਜਿੱਥੇ ਕਿ ਅ, ਚੰਨੀ ਜੀ ਦੀ ਵਾਈਫ ਇੱਥੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮੈਮ, ਕਿਵੇਂ ਦਾ ਮਹਿਸੂਸ ਹੋ ਰਿਹਾ ਹੈ?
ਬਹੁਤ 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 ਖੁਸ਼ੀ ਹੈ।
ਜੀ ਜੀ ਅ, ਸੋ ਤੁਸੀਂ ਦੇਖ ਸਕਦੇ ਹੋ ਪਰਿਵਾਰ ਇੱਥੇ ਪਹੁੰਚ ਰਿਹਾ ਹੈ। ਅੰਦਰ ਕਾਊਂਟਿੰਗ ਸੈੱਲ ਦੇ ਵਿੱਚ ਪਹੁੰਚਣ ਦੀ ਅ, ਤਿਆਰੀ ਚੱਲ ਰਹੀ ਹੈ ਕਿਉਂਕਿ ਇਸ ਵੇਲੇ ਚਰਨਜੀਤ ਸਿੰਘ ਚੰਨੀ ਜਿਹੜਾ Jalandhar ਦੇ ਵਿੱਚ ਲੀਡ ਤੇ ਨੇ। ਸੋ ਤਸਵੀਰਾਂ ਇਸ ਵੇਲੇ ਲਗਾਤਾਰ ਤੁਹਾਨੂੰ ਅ, Jalandhar ਤੋਂ ਦਿਖਾ ਰਹੇ ਹਾਂ, ਜਿੱਥੇ ਅ, ਸਵੇਰ ਤੋਂ ਹੀ ਪਹਿਲੇ ਪੜਾਅ ਦੀ ਅੱਠ ਵਜੇ ਕਾਊਂਟਿੰਗ ਸ਼ੁਰੂ ਹੋ ਗਈ ਸੀ ਤੇ ਛੇਵੇਂ ਪੜਾਅ ਦੀ ਕਾਊਂਟਿੰਗ ਇਸ ਵੇਲੇ ਚੱਲ ਰਹੀ ਹੈ। ਚਰਨਜੀਤ ਸਿੰਘ ਚੰਨੀ ਇਸ ਵੇਲੇ ਮੇਨ ਲੀਡ ਤੇ ਚੱਲ ਰਹੇ ਨੇ ਔਰ ਅ, ਲੋਕਾਂ ਦੇ ਵਿੱਚ ਉਤਸ਼ਾਹ ਤੁਸੀਂ ਵੇਖ ਸਕਦੇ ਹੋ। ਹਰ ਕਿਸੇ ਦੇ ਵਿੱਚ ਕਾਂਗ ਹੱਥ ਹਰ ਕਿਸੇ ਦੇ ਹੱਥ ਦੇ ਵਿੱਚ ਇਸ ਵੇਲੇ ਕਾਂਗਰਸ ਦਾ ਝੰਡਾ ਹੈ। ਇੱਥੇ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਕਿ ਕਿਵੇਂ ਅ, ਢੋਲ ਦੇ ਨਾਲ ਜਸ਼ਨ ਮਨਾਇਆ ਜਾ ਰਿਹਾ ਹੈ। ਚਰਨਜੀਤ ਸਿੰਘ ਚੰਨੀ ਇਸ ਵੇਲੇ ਲੀਡ ਤੇ ਚੱਲ ਰਹੇ ਨੇ। ਅ, ਤਸਵੀਰਾਂ ਤੁਹਾਨੂੰ ਲਾਈਵ DainikSavera ਤੋਂ ਅਸੀਂ ਦਿਖਾ ਰਹੇ ਹਾਂ। ਪਰਿਵਾਰਕ ਮੈਂਬਰ ਚਰਨਜੀਤ ਸਿੰਘ ਚੰਨੀ ਦੇ ਇੱਥੇ ਪਹੁੰਚੇ ਨੇ ਔਰ ਸਮਰਥਕ ਅ, ਇਸ ਅ, ਗੱਡੀ ਦੇ ਵਿੱਚ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ ਪਰਿਵਾਰਕ ਮੈਂਬਰ ਇਸ ਵੇਲੇ ਅ, ਜਿਹੜਾ ਕਾਊਂਟਿੰਗ ਸੈਂਟਰ ਦੇ ਅੰਦਰ ਅ, ਜਾਇਆ ਜਾਏਗਾ। ਪਰਿਵਾਰ ਦੇ ਵੱਲੋਂ Charanjit Singh Channi ਅ, ਕੁਝ ਸਮਾਂ ਪਹਿਲਾਂ ਹੀ ਅੰਦਰ ਪਹੁੰਚੇ ਨੇ ਕਾਊਂਟਿੰਗ ਸੈਂਟਰ ਦੇ ਵਿੱਚ ਔਰ ਸਮਰਥਕਾਂ ਦੇ ਵੱਲੋਂ ਤੁਸੀਂ ਦੇਖ ਸਕਦੇ ਹੋ ਖੁਸ਼ੀ ਜਤਾਈ ਜਾ ਰਹੀ ਹੈ। ਕਾਊਂਟਿੰਗ ਸੈਂਟਰ ਦੇ ਬਾਹਰ ਅ, ਲਗਾਤਾਰ ਇੱਥੇ ਅ, ਢੋਲ ਦੇ ਨਾਲ ਆਪਣਾ ਜਸ਼ਨ ਮਨਾਇਆ ਜਾ ਰਿਹਾ ਹੈ। ਕਾਂਗਰਸ ਪਾਰਟੀ ਦੇ ਜਿੰਨੇ ਵੀ ਸਮਰਥਕ ਨੇ, ਪਾਰਟੀ ਅ, ਦੇ ਵੱਲੋਂ ਵੀ ਜਸ਼ਨ ਮਨਾਇਆ ਜਾ ਰਿਹਾ। ਪਰਿਵਾਰਕ ਮੈਂਬਰ ਵੀ ਇੱਥੇ ਪਹੁੰਚੇ ਨੇ। ਲਗਾਤਾਰ ਤਸਵੀਰਾਂ ਅ, ਤੁਹਾਨੂੰ Jalandhar ਤੋਂ ਵਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਜਸ਼ਨ ਇੱਥੇ ਮਨਾਇਆ ਜਾ ਰਿਹਾ। ਹਾਲੇ ਤੱਕ ਛੇਵਾਂ ਪੜਾਅ ਜਿਹੜਾ ਉਸ ਦੀ ਗਿਣਤੀ ਚੱਲ ਰਹੀ ਹੈ। ਛੇਵੇਂ ਪੜਾਅ 'ਚ Charanjit Singh Channi ਮੇਨ ਲੀਡ ਤੇ ਨੇ, ਪਰ ਅ, ਦੇਖਣਾ ਇਹ ਬਾਕੀ ਹੋਏਗਾ ਕਿ ਇਸ ਦੇ ਵਿੱਚ ਕੋਈ ਬਦਲਾਅ ਹੁੰਦਾ ਹੈ ਜਾਂ ਇਸੇ ਤਰੀਕੇ ਦੇ ਨਾਲ ਜਸ਼ਨ ਚੱਲਦਾ ਰਹੇਗਾ। ਹੋਰ ਤਸਵੀਰਾਂ ਵੀ ਤੁਹਾਨੂੰ Jalandhar ਤੋਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। Charanjit Singh Channi ਦੇ ਪਰਿਵਾਰਕ ਮੈਂਬਰ ਇੱਥੇ ਪਹੁੰਚ ਚੁੱਕੇ ਨੇ ਤੇ ਗੱਲਬਾਤ ਕਰਦੇ ਹਾਂ। ਮੈਮ, ਇਸ ਵੇਲੇ ਕਿਵੇਂ ਦਾ ਮਹਿਸੂਸ ਹੋ ਰਿਹਾ, ਕਿਉਂਕਿ ਪੂਰੇ Jalandhar ਦੇ ਵਿੱਚ ਇਸ ਵੇਲੇ ਖੁਸ਼ੀ ਦੀ ਲਹਿਰ ਹੈ?
ਬਹੁਤ ਵਧੀਆ ਫੀਲ ਹੋ ਰਿਹਾ ਜੀ। Jalandhar ਵਾਸੀਆਂ ਨੇ ਸਾਡੀ ਜੋ ਉਮੀਦ ਸੀ, ਉਹ ਤੇ ਬਿਲਕੁਲ ਸੌ ਪਰਸੈਂਟ ਖਰੇ ਉਤਰੇ ਆ। ਜਦੋਂ ਅਸੀਂ ਕੈਂਪੇਨ ਸਟਾਰਟ ਕੀਤੀ ਸੀ, ਉਦੋਂ ਹੀ ਕਿਹਾ ਸੀ ਅਸੀਂ ਇੱਕ ਵੱਡੀ ਲੀਡ ਤੇ ਜਿੱਤਾਂਗੇ ਔਰ ਉਹਨਾਂ ਨੇ ਉਹ ਸੱਚ ਸਾਡੇ ਸਾਹਮਣੇ ਲਿਆ ਕੇ ਖੜਾ ਕਰਤਾ। Thanks to all Jalandhar ਵਾਸੀ।
ਜੀ, ਹਾਲੇ ਤੱਕ ਸਿਰਫ ਛੇਵੇਂ ਪੜਾਅ ਦੀ ਅ, ਜਿਹੜੀ ਕਾਊਂਟਿੰਗ ਚੱਲ ਰਹੀ ਹੈ, ਹਾਲੇ ਹੋਰ ਕੁਝ ਪੜਾਅ ਬਾਕੀ ਨੇ। ਕੀ ਲੱਗਦਾ ਕੁਝ ਚੇਂਜਸ ਆਣਗੇ ਜਾਂ ਇਹੀ ਉਹਨਾਂ ਦੀ ਜਿੱਤ ਹੋਏਗੀ?
ਕੁਝ ਵੀ ਚੇਂਜਸ ਨਹੀਂ ਆਣਗੇ, ਉੱਪਰ ਜਾ ਸਕਦੇ, ਥੱਲੇ ਨਹੀਂ ਜਾ ਸਕਦੇ। Thank you.
ਬਹੁਤ ਬਹੁਤ ਸ਼ੁਕਰੀਆ। ਸੋ ਇਸ ਵੇਲੇ ਅ, ਤੁਸੀਂ ਮੇਰੇ ਪਿੱਛੇ ਦਾ ਮਾਹੌਲ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅ, ਕਾਂਗਰਸ ਪਾਰਟੀ ਦੀ ਅ, ਜਿੱਤ ਦਾ ਜਸ਼ਨ ਮਨਾਇਆ ਜਾ ਰਿਹਾ। ਹਾਲੇ ਤੱਕ ਸਿਰਫ ਛੇਵੇਂ ਪੜਾਅ ਦੀ ਜਿਹੜੀ ਅ, ਗਿਣਤੀ ਅ, ਸਾਹਮਣੇ ਆਈ ਹੈ, ਪਰ ਹਾਲੇ ਕੁਝ ਪੜਾਅ ਬਾਕੀ ਨੇ ਤੇ ਜੇਕਰ ਕੁਝ ਚੇਂਜਸ ਆਉਂਦੇ ਨੇ ਤਾਂ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਲਗਾਤਾਰ ਤਸਵੀਰਾਂ Jalandhar ਤੋਂ ਅ, ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਛੇਵੇਂ ਪੜਾਅ ਦੀ ਗਿਣਤੀ ਹਾਲੇ ਚੱਲ ਰਹੀ ਹੈ। ਮਾਹੌਲ ਮੇਰੇ ਪਿੱਛੇ ਦਾ ਤੁਸੀਂ ਵੇਖ ਸਕਦੇ ਹੋ ਕਿ ਆਲਰੇਡੀ Charanjit Singh Channi ਇਸ ਵੇਲੇ ਲੀਡ ਤੇ ਚੱਲ ਰਹੇ ਨੇ ਤੇ ਉਸ ਦਾ ਜਸ਼ਨ ਹੁਣੇ ਤੋਂ ਹੀ ਮਨਾਉਣਾ ਸ਼ੁਰੂ ਕਰ ਦਿੱਤਾ ਗਿਆ ਹੈ ਪਰਿਵਾਰਕ ਮੈਂਬਰਾਂ ਦੇ ਵੱਲੋਂ, ਉਹਨਾਂ ਦੇ ਸਮਰਥਕਾਂ ਦੇ ਵੱਲੋਂ। ਹਰ ਪਾਸੇ ਜੇਕਰ ਦੇਖੀਏ ਤਾਂ ਅ, ਇਸ ਵੇਲੇ ਸਿਰਫ ਕਾਂਗਰਸ ਪਾਰਟੀ ਦਾ ਹੀ ਜਿਹੜਾ ਅ, ਨਾਮ ਹੈ, ਹਰ ਪਾਸੇ ਸਿਰਫ ਕਾਂਗਰਸ ਪਾਰਟੀ ਦੇ ਹੀ ਅ, ਝੰਡੇ ਜਿਹੜੇ ਤੁਹਾਨੂੰ ਨਜ਼ਰ ਆਉਣਗੇ। ਹੋਰ ਤਸਵੀਰਾਂ ਵੀ ਤੁਹਾਡੇ ਨਾਲ ਜਲਦ ਹੀ ਸਾਂਝੀਆਂ ਕਰਾਂਗੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।